ਜਦੋਂ ਹਰਿੰਦਰ ਖਾਲਸਾ ਜੀ ਨੇ ਸਾਡੇ ਪਿੰਡ ਵਿੱਚ ਕੰਮ ਸ਼ੁਰੂ ਕੀਤਾ, ਪਹਿਲਾਂ ਅਹ ਪਹਿਲਾਂ ਇਹਨਾਂ ਨੇ ਸਫਾਈ ਦਾ ਲਾਉਣ ਦਾ ਕੰਮ ਸ਼ੁਰੂ ਕੀਤਾ ਕਿ ਪਿੰਡ ਦੇ ਆਪਾਂ ਮਾਹੌਲ ਨੂੰ ਹਰਿਆ ਭਰਿਆ ਬਣਾ ਸਕੀਏ। ਵੇਖੋ, ਸਾਰੇ ਆਪਾਂ ਸਰਕਾਰਾਂ ਨੂੰ ਕੋਸਦੇ ਆ, ਸੁਸਾਇਟੀ ਨੂੰ ਕੋਸਦੇ ਆ, ਸਾਡੇ ਲਈ ਕੀ ਕੀਤਾ। ਇਹ ਨਹੀਂ ਜ਼ਰੂਰੀ ਕਿ ਸੁਸਾਇਟੀ ਨੇ ਸਾਡੇ ਲਈ ਕੀਤਾ ਕੀ ਕੀਤਾ, ਇਹ ਜ਼ਰੂਰੀ ਹੈ ਕਿ ਅਸੀਂ ਸੁਸਾਇਟੀ ਲਈ ਕੀ ਕੀਤਾ। ਜੇ ਅਸੀਂ ਸੁਸਾਇਟੀ ਲਈ ਕੁਝ ਨਹੀਂ ਕਰ ਰਹੇ ਤਾਂ ਸਾਨੂੰ ਇਹ ਵੀ ਕਹਿਣ ਦਾ ਕੋਈ ਹੱਕ ਨਹੀਂ ਕਿ ਸੁਸਾਇਟੀ ਸਾਡੇ ਲਈ ਕੀ ਕਰ ਰਹੀ ਹੈ। ਇਹਨਾਂ ਨੇ ਬਹੁਤ ਵਧੀਆ ਮੁਹਿੰਮ ਸ਼ੁਰੂ ਕੀਤੀ, ਸਾਡੇ ਸਾਰੇ ਪਿੰਡ ਦੇ ਆਲੇ ਦੁਆਲੇ ਬੂਟੇ ਲਗਾਏ। ਉਹ ਕਈ ਲੋਕ ਦੇਖੋ ਆਪਣੀ ਸੋਚਣੀ ਕਿੰਨੀ ਮਤਲਬ ਨੀਚ ਹੈਗੀ ਆ ਕਿ ਉਹ ਬੂਟੇ ਤੋੜ ਦਿੰਦੇ, ਕਿਸੇ ਤੋੜ ਦੇਣੇ, ਇਹਨਾਂ ਨੇ ਫੇਰ ਲਗਾਉਣੇ, ਫੇਰ ਮਤਲਬ ਪਾਣੀ ਪਾਉਣਾ। ਰੋਜ਼ ਡੇਲੀ ਇਹਨਾਂ ਨੇ ਪੋਸਟ ਪਾਉਣੀ ਵੀ ਅੱਜ ਅਸੀਂ ਇਸ ਪਾਸੇ ਸ਼ਮਸ਼ਾਨ ਘਾਟ ਦੀ ਸੇਵਾ ਕਰ ਰਹੇ ਹਾਂ, ਉੱਥੇ ਸਫਾਈ ਕਰ ਰਹੇ ਹਾਂ, ਅੱਜ ਅਸੀਂ ਛੋਟੇ ਪੁਲ ਤੇ ਕਰ ਰਹੇ ਹਾਂ, ਅਸੀਂ ਇੱਧਰ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਆ ਚੈਰੀਟੇਬਲ ਡਿਸਪੈਂਸਰੀ ਵਾਲਾ ਸ਼ੁਰੂ ਕੀਤਾ ਹੈਗਾ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮਤਲਬ ਆਪਣੇ ਲਈ ਸਾਰੇ ਕਰਦੇ ਆ, ਪਰ ਸੁਸਾਇਟੀ ਲਈ ਕੋਈ ਕੋਈ ਕਰਦਾ ਹੈਗਾ। ਇਹ ਸਾਡੇ ਪਿੰਡ ਦਾ ਮਾਣ ਨੇ, ਸਾਡੇ ਇਲਾਕੇ ਦਾ ਮਾਣ ਨੇ, ਸਾਡੀ ਸਟੇਟ ਦੀ ਮਾਣ ਹੈ। ਇਹਨਾਂ ਨੇ ਜਿਵੇਂ ਦੱਸਿਆ ਕਿ ਦੂਰੋਂ ਦੂਰੋਂ ਦਵਾਈ ਲੈਣ ਆਉਂਦੇ ਨੇ ਇੱਥੇ, ਇਹ ਬਹੁਤ ਵਧੀਆ ਪੁੰਨ ਦਾ ਕੰਮ ਹੈ। ਦੇਖੋ, ਆਪਾਂ ਸਾਰੇ ਪੰਜਾਬ ਦੇ ਸਾਰੇ ਲਗਭਗ ਆਪਾਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਸਿੱਖ ਧਰਮ ਨੂੰ ਵਿਚ- ਵਿਚਰਦੇ ਹਾਂ, ਹਿੰਦੂ ਫੈਮਿਲੀ ਨੂੰ ਵਿਚਰਦੇ ਹਾਂ। ਸਾਡੇ ਗੁਰਦੁਆਰੇ ਮੰਦਿਰ ਇੰਨੇ ਵਧੀਆ ਬਣੇ ਹੋਏ ਨੇ, ਉੱਥੇ ਹੁਣ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਜੋ ਮੈਂ ਮਹਿਸੂਸ ਕਰਦਾ, ਮੇਰੇ ਨਿੱਜੀ ਵਿਚਾਰ ਹੋ ਸਕਦੇ ਨੇ, ਇਹ ਮੇਰੇ ਨਿੱਜੀ ਵਿਚਾਰ ਨੇ, ਹੋ ਸਕਦਾ ਕੋਈ ਮੇਰੇ ਨਾਲ ਅਹ, ਸਹਿਮਤ ਨਾ ਹੋਵੇ, ਪਰ ਹੁਣ ਸਾਡੇ ਗੁਰਦੁਆਰੇ ਮੰਦਿਰ ਇੰਨੇ ਵਧੀਆ ਲੱਗੇ ਬਣੇ ਹੋਏ ਨੇ, ਉੱਥੇ ਕੋਈ ਪੈਸੇ ਲਾਉਣ ਦੀ ਲੋੜ ਨਹੀਂ ਹੈ। ਆਪਾਂ ਹੁਣ ਲੰਗਰ ਜਿਹੜੇ ਲਾਉਣੇ ਆ, ਦਵਾਈਆਂ ਦੇ ਲੰਗਰ ਲਾਈਏ, ਲੋਕਾਂ ਦੀ ਸੇਵਾ ਕਰੀਏ, ਤਾਂ ਕਿ ਸਾਡਾ ਜੀਵਨ ਵੀ ਸਫਲ ਹੋਵੇ, ਕੋਈ ਸਾਡੇ ਵੀ ਪਾਪ ਧੁੱਪ ਜਾਵੇ। ਮੈਂ ਵੀ ਇਸੇ ਸੋਚ ਦਾ ਧਾਰਨੀ ਹਾਂ। ਇਸ ਕਰਕੇ ਮੈਂ ਹਮੇਸ਼ਾ ਇਹਨਾਂ ਨੂੰ ਪ੍ਰੇਜ਼ ਕਰਦਾ, ਇਹਨਾਂ ਦੀ ਕਰਦਾ ਕਿ ਇਹ ਬਹੁਤ ਵਧੀਆ ਸੁਸਾਇਟੀ ਲਈ ਕੰਮ ਕਰ ਰਹੇ ਨੇ। ਸੁਸਾਇਟੀ 'ਚ ਇਹੋ ਜਿਹੇ ਬੰਦੇ, ਤੁਹਾਡੇ ਵਰਗੇ ਬੰਦੇ ਜੇ ਤੁਸੀਂ ਅੱਜ ਬੈਠੇ ਹੋ, ਇਹਨਾਂ ਦੀ ਸੋਚ ਨਾਲ ਸਹਿਮਤ ਹੋ, ਤਾਂ ਹੀ ਤੁਸੀਂ ਇੱਥੇ ਆਏ ਹੋ। ਇਹ ਮੇਰਾ ਵਿਚਾਰ ਹੈ ਕਿ ਤੁਸੀਂ ਤਾਂ ਹੀ ਇੱਥੇ ਆਏ ਹੋ ਜੇ ਇਹਨਾਂ ਦੀ ਸੋਚ ਤੁਹਾਡੀ ਮਿਲਦੀ ਜੁਲਦੀ ਹੈ। ਨਹੀਂ ਤਾਂ ਕ੍ਰਿਟਿਸਾਈਜ਼ ਕਰਨ ਵਾਲੇ ਬਹੁਤ ਹੁੰਦੇ ਨੇ, ਤੁਹਾਨੂੰ ਐਪਰੀਸ਼ੀਏਟ ਕਰਨ ਵਾਲੇ ਕੋਈ ਕੋਈ ਹੁੰਦੇ ਨੇ। ਮੈਂ ਸ- ਸਰਦਾਰ ਸ਼ਾਮ ਸਿੰਘ ਜੀ ਬੈਠੇ ਨੇ, ਸਾਡੇ ਮਾਸਟਰ ਜੀ ਰਿਟਾਇਰ ਹੋਏ ਨੇ ਇਹ। ਇਹਨਾਂ ਨੇ ਇੱਕ ਗੱਲ ਮੈਨੂੰ ਬੜੀ ਵਧੀਆ ਲੱਗਦੀ ਹੈ। ਇਹਨਾਂ ਨੇ ਕਿਹਾ ਕਿ ਬੰਦੇ ਆਉਂਦੇ ਆ, ਮੈਂ ਤੈਨੂੰ ਨੌਕਰੀ ਲਹਾ ਦੂੰ। ਉਹ ਕਹਿੰਦਾ ਲਹਾ ਦੂੰ ਯਾਰ, ਇੱਕ ਲਵਾ ਕੇ ਤਾਂ ਦਿਖਾ। ਫਾਇਦਾ ਤਾਂ ਹੈ ਜੇ ਤੂੰ ਇੱਕ ਲਵਾ ਕੇ ਦਿਖਾਵੇਂ ਮੈਂ ਲਵਾਇਆ ਮੈਂ। ਲਹਾਉਣ ਨੂੰ ਤਾਂ ਕੰਪਲੇਂਟ ਕਰੂੰ, ਉਲਟਾ ਸਿੱਧਾ ਕਰੂੰਗਾ, ਅਗਲਾ ਚਾਰ ਸ਼ੀਟ ਹੋ ਜਾਊ, ਪੰਗਾ ਹੋਊਗਾ, ਪਰ ਇੱਕ ਲਵਾ ਕੇ ਤਾਂ ਦਿਖਾ। ਜਿਹੜਾ ਬੰਦਾ ਇੱਕ ਵਧੀਆ ਕੰਮ ਕਰਦਾ, ਉਹਦੀ ਉਹਨੂੰ ਕ੍ਰਿਟਿਸਾਈਜ਼।
ਇਨਸਾਨ ਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਨੇ ਜੀ। ਮੀਰੀ ਪੀਰੀ ਦੇ ਮਾਲਕ ਸ੍ਰੀ ਅਕਾਲ ਪੁਰਖ ਸਿਰਜਣਹਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਮੁਖ ਚੋਂ ਉਚਾਰ ਕੇ ਸ਼ਬਦ ਨੇ ਜੀ। ਇਹ ਚੌਂ ਸਾਲ ਦੀ ਮੁਖ ਚੋਂ ਅ, ਚੌਂ ਸਾਲ ਦੀ ਉਮਰ ਚੋਂ ਮੁਖ ਚੋਂ ਉਚਾਰਨ ਕੀਤੇ ਸੀ ਸ਼ਬਦ ਇਹ ਵਾਲੇ। ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਆਪਣੇ ਇਲਾਕੇ 'ਚ ਆਪਾਂ ਜੋ ਵੀ ਗੁਰੂ ਸਾਹਿਬ ਸਾਨੂੰ ਹਿੰਮਤ ਬਲ ਬਖਸ਼ ਰਹੇ ਨੇ, ਸੰਗਤਾਂ ਸਹਿਯੋਗ ਦੇ ਰਹੀਆਂ, ਮੈਡੀਕਲ ਕੈਂਪ ਹੋ ਗਏ, ਖੂਨਦਾਨ ਕੈਂਪ ਹੋ ਗਏ, ਬੂਟਿਆਂ ਦੇ ਲੰਗਰ ਹੋ ਗਏ, ਹੋਰ ਲੋੜ ਅਨੁਸਾਰ ਆਪਾਂ ਲਗਾਤਾਰ ਸੇਵਾਵਾਂ ਦੇ ਰਹੇ ਹਾਂ। ਚਾਰ ਜਨਵਰੀ ਦੋ ਹਜ਼ਾਰ ਤੇਈ ਨੂੰ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਇਲਾਕਾ ਨਿਵਾਸੀ ਐਨ ਆਰ ਆਈ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ ਦਸ ਰੁਪਏ ਦੀ ਪਰਚੀ ਹੈ ਤੇ ਦੋ ਦਿਨ ਦੀ ਦਵਾਈ ਫ੍ਰੀ ਆ। ਚਾਰ ਦਿਨ ਦਵਾਈ ਵੀਹ ਰੁਪਏ ਦੀ, ਛੇ ਦਿਨ ਦਵਾਈ ਤੀਹ ਰੁਪਏ ਦੀ, ਦਸ ਦਿਨ ਦਵਾਈ ਪੰਜਾਹ ਰੁਪਏ ਦੀ ਆ ਤੇ ਮਹੀਨੇ ਦਵਾਈ ਡੇਢ ਸੌ ਰੁਪਏ ਦੀ ਆ। ਲੈਬੋਰਟਰੀ ਵਿੱਚ ਪੰਜਾਹ ਪਰਸੈਂਟ ਡਿਸਕਾਊਂਟ ਤੇ ਆਪਾਂ ਟੈਸਟ ਕਰ ਰਹੇ ਜੀ। ਲਗਭਗ ਤੀਹ ਪੈਂਤੀ ਪਰਿਵਾਰ ਹੈ ਜਿਹਨੂੰ ਆਪਾਂ ਦਵਾਈ ਫ੍ਰੀ ਵੀ ਦੇ ਰਹੇ ਹਾਂ। ਪਹਿਲਾਂ ਇੱਦਾਂ ਨਹੀਂ, ਪਹਿਲਾਂ ਇਨਕੁਆਰੀ ਕਰੀਦੀ ਆ, ਇਨਕੁਆਰੀ ਪਾਇਆ ਜਾਂਦਾ, ਬਾਕੀ ਪਰਿਵਾਰ ਲੋੜ ਵਾ ਫੇਰ ਦਵਾਈ ਫ੍ਰੀ ਕਰੀਦੀ ਆ। ਉਸ ਤੋਂ ਇਲਾਵਾ ਸ਼ੂਗਰ ਦਾ ਪੱਤਾ ਹੋ ਗਿਆ, ਬੀਪੀ ਦਾ ਪੱਤਾ ਹੋ ਗਿਆ, ਕੋਲੈਸਟਰੋਲ ਦਾ ਹੋ ਗਿਆ, ਕੈਲਸ਼ੀਅਮ ਦਾ ਪੱਤਾ ਹੋ ਗਿਆ, ਉਹ ਲਗਭਗ ਵੀਹ ਤੋਂ ਲੈ ਕੇ ਚਾਲੀ ਪੰਜਾਹ ਰੁਪਏ ਪੱਤਾ ਦੇ ਰਹੇ ਹਾਂ। ਹੁਣ ਜਿਹੜਾ ਕੈ ਕੈਲਸ਼ੀਅਮ ਦਾ ਪੱਤਾ ਪੰਦਰਾਂ ਗੋਲੀ ਪੈਕਿੰਗ ਹੈ, ਲਗਭਗ ਚੁਰਾਨਵੇਂ ਰੁਪਏ ਪ੍ਰਿੰਟ ਉੱਤੇ ਤੇ ਤੀਹ ਰੁਪਏ ਪੱਤਾ ਦੇ ਰਹੇ ਹਾਂ ਆਪਾਂ। ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋ ਰਹੀ ਹੈ। ਇਹ ਸਾਡਾ ਡਾਕਟਰ ਸਾਹਿਬ ਬੈਠੇ, ਸਾਡੀ ਬਾਕੀ ਜਿੰਨੀ ਟੀਮ ਹੈਗੀ ਆ, ਖਾਲਸਾ ਬੁਲਾਉਣਾ ਨੂੰ ਲੈਬੋਰਟਰੀ ਲੈਬ ਟੈਕਨੀਸ਼ੀਅਨ ਹੈਗਾ ਗੁਰਪ੍ਰੀਤ ਸਿੰਘ ਜੀ, ਬਾਕੀ ਸਾਡੀ ਟੀਮ ਪੂਰੀ ਹੈਗੀ ਆ। ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣ ਡਈ ਆ। ਫਗਵਾੜਾ, ਗੁਰਾਇਆ, ਫਿਲੌਰ, ਲੁਧਿਆਣਾ, ਨਕੋਦਰ, ਸ਼ਾਹਕੋਟ, ਮਸੀਹਾਂ, ਉਸ ਤੋਂ ਬਾਅਦ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਬਟਾਲਾ, ਇੱਧਰੋਂ ਆਪਣਾ ਹੁਸ਼ਿਆਰਪੁਰ ਤੋਂ ਗਾਹਾਂ ਟਾਂਡਾ, ਸ਼ਾਮ ਚੁਰਾਸੀ, ਮਾਲਪੁਰ, ਚੱਬੇਵਾਲ, ਬਲਾਚੌਰ, ਗੜ੍ਹਸ਼ੰਕਰ, ਰੋਪੜ, ਉਹ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ, ਪਟਿਆਲਾ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼ ਦਾ ਨਾਲਾਗੜ੍ਹ, ਇੱਥੋਂ ਗੱਡੀਆਂ ਭਰ ਭਰ ਕੇ ਆ ਰਹੀਆਂ। ਤੇ ਜੋ ਮੈਨੂੰ ਮਹਿਸੂਸ ਹੋ ਰਿਹਾ ਤੇ ਇੱਥੇ ਗੁਰੂ ਸਾਹਿਬ ਦੀ ਆਪਣੀ ਕਲਾ ਹੀ ਵਰਤ ਰਹੀ ਆ। ਜਿਹਦਾ ਪੰਜਾਬੀ 'ਚ ਕਹਾਵਤ ਵਾ ਵੀ ਸੁਆਹ ਦੀ ਪੁੜੀ ਆਰਾਮ ਆ ਰਿਹਾ। ਸਾਡੇ ਵੀ ਡਾਕਟਰ ਸਾਹਿਬ ਆਰ ਐਮ ਪੀ ਕੋਰਸ ਕੀਤਾ ਹੈ ਨਹੀਂ ਤੇ ਲਗਭਗ ਅਸੀਂ ਐਲੋਪੈਥਿਕ ਇਲਾਜ ਕਰ ਰਹੇ ਹਾਂ। ਤੇ ਆਪਾਂ ਇਹੀ ਬੇਨਤੀ ਕਰਦੇ ਹਾਂ, ਜਿਹੜੇ ਸੱਜਣ ਪਹੁੰਚੇ ਹੋਏ ਆ, ਵੱਧ ਤੋਂ ਵੱਧ ਸਹਿਯੋਗ ਜ਼ਰੂਰ ਕਰਨ। ਤੇ ਮੈਂ ਹੁਣ ਬੇਨਤੀ ਕਰਦਾ ਡਾਕਟਰ ਦਲਜੀਤ ਸਿੰਘ ਨੂੰ ਤੇ ਉਹ ਆਪਣੇ ਦੋ ਮਿੰਟ ਵਿਚਾਰ ਖੋਲ੍ਹਣ।
ਪੋਸਟਿੰਗ ਇੱਥੇ ਪੰਜ ਛੇ ਹੈਗੀ ਆ। ਮੈਂ ਖਾਲਸਾ ਜੀ ਨੂੰ ਬੇਨਤੀ ਕਰਨੀ ਆ, ਅੱਖਾਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਜਾਂ ਕਿਸੇ ਗਰੀਬ ਦੇ ਜਾਂ ਜੋ ਵੀ ਮੈਨੂੰ ਕਹਿਣਗੇ ਵੀ ਕਿਸੇ ਦੀ ਐਨਕ ਫਰੀ ਲਾਉਣੀ, ਮੈਂ ਜਦੋਂ ਵੀ ਮੇਰੇ ਕੋਲ ਭੇਜੋ, ਆਪਾਂ ਪਿੰਡ ਭੇਜੋ, ਇੱਥੇ ਭੇਜੋ, ਪਰ ਉਹ ਨੀਡੀ ਹੋਵੇ ਲੱਗਦਾ ਜੇ ਜਿਹਨੂੰ ਤੁਸੀਂ ਰਿਕਮੈਂਡ ਕਰਨਾ। ਉਹ ਅੱਖਾਂ ਦੀ ਕੋਈ ਪ੍ਰੋਬਲਮ ਹੈ, ਆਪਾਂ ਬੈਠੇ ਹਾਂ, ਕੋਈ ਗੱਲ ਨਹੀਂ। ਜਿਹਨਾਂ ਨੂੰ ਲੱਗਦਾ ਹੈ ਵੀ ਉਹ ਬੱਚਾ ਨਹੀਂ ਲੈ ਸਕਦਾ ਪੇਰੈਂਟਸ, ਆਪਾਂ ਉਹਨੂੰ ਮੈਂ ਫ੍ਰੀ ਦਊਂਗਾ, ਚਾਹੇ ਮੇਰੇ ਕੋਲ ਪੰਜ ਛੇ ਆ ਜਾਵੇ ਜਾਂ ਆਈ ਹੋਇਆ ਜਾਵੇ, ਕੋਈ ਵੀ ਦਵਾਈ ਅੱਖਾਂ ਦੀ ਆਪਾਂ ਜਦੋਂ ਫ੍ਰੀ ਦੇਵਾਂਗੇ।
ਆਪਾਂ ਖੜੇ ਮੱਥੇ ਕਰੀਦਾ। ਇਹ ਨਹੀਂ ਕਿ ਜੇ ਹੋਰ ਵੀ ਜਦੋਂ ਕੋਈ ਸਾਡੇ ਇਲਾਕੇ ਦਾ ਜਾਂ ਸਾਡੇ ਪਿੰਡ ਦਾ, ਜਦੋਂ ਮੈਨੂੰ ਪਤਾ ਲੱਗਦਾ ਕਿ ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਬਿਲੋਂਗ ਕਰਦਾ, ਸਾਡੇ ਕੋਲ ਮੈਨੂੰ ਮਿਲਣ ਆਉਂਦੇ ਲੋਕ, ਮੈਂ ਯਾਰ ਤੁਸੀਂ ਮੇਰੇ ਜ਼ਿਲ੍ਹੇ ਦੇ। ਇਹ ਸੋਚ ਨੂੰ ਦਬਣ ਨਾ ਦਿਓ, ਉੱਪਰ ਤੱਕ ਲੈ ਕੇ ਜਾਓ। ਅਸੀਂ ਜਿੰਨੀ ਕੋਸ਼ਿਸ਼ ਹੋਊਗੀ ਫਾਈਨੈਂਸ਼ੀਅਲੀ ਵੀ ਜਾਂ ਸਾਡੀ ਜਿੱਥੇ ਵੀ ਕਿਤੇ ਸਪੋਰਟ ਦੀ ਲੋੜ ਹੈ, ਆਪਾਂ ਜ਼ਰੂਰ ਕਰਾਂਗੇ। ਇਹਨਾਂ ਨੇ ਜਦੋਂ ਵੀ ਕਦੇ ਮੇਰੀ ਸੇਵਾ ਲਈ ਹੈ, ਮੈਨੂੰ ਕੋਈ ਕੰਮ ਦੱਸਿਆ, ਸਾਡੇ ਪਿੰਡ ਗੇਟ ਬਣਨਾ ਸੀ, ਉੱਥੇ ਦਿੱਕਤ ਆ ਰਹੀ ਸੀ ਇਹਨੂੰ ਬਣਾਉਣ 'ਚ ਵੀ ਉਹ।
ਸੂਬੇਦਾਰ ਰਾਮਪਾਲ ਜੀ, ਹਰਵੰਸ ਸਿੰਘ ਜੀ, ਸਾਡੇ ਸ਼ਾਮ ਸਿੰਘ ਜੀ, ਬਾਕੀ ਸੰਗਤ ਨੂੰ, ਹਰਵਿੰਦਰ ਸਿੰਘ ਜੀ ਸਭ ਤੋਂ ਵੱਧ ਜਿਹੜਾ ਹੈ ਯੋਗਦਾਨ ਇਹ ਇਹ ਜਿਹੜੇ ਸਾਡੇ ਆ। ਤੇ ਜਦੋਂ ਇਹਨੇ ਇੱਥੇ ਡਿਸਪੈਂਸਰੀ ਖੋਲ੍ਹੀ, ਮੇਰੇ ਸਾਡੇ ਜਿਹੜੇ ਬੱਚੇ ਪੜ੍ਹਦੇ ਹੁੰਦੇ ਆ ਰਾਮਪੁਰ ਕਲਿਆਣ ਤੋਂ ਜੀ, ਮੈਂ ਰਿਟਾਇਰ ਹੋਇਆ, ਉਹ ਉਹ ਬੱਚੇ ਆ ਕੇ ਕਹਿੰਦੇ, ਤੁਸੀਂ ਡਿਸਪੈਂਸਰੀ ਖੋਲ੍ਹੀ ਹੈ? ਮੈਂ ਤੁਹਾਨੂੰ ਕਿੱਦਾਂ? ਕਹਿੰਦੇ ਸਾਨੂੰ ਸਾਰਿਆਂ ਨੂੰ ਪਤਾ, ਸਾਡਾ ਪਿੰਡ ਹੋਈ, ਤੁਹਾਡਾ ਪਿੰਡ ਹੋਇਆ ਹੀ ਹੈ। ਮੈਂ ਅੱਛਾ। ਮੈਂ ਇਹ ਜਿਹੜੇ ਹਰਵਿੰਦਰ ਸਿੰਘ ਜੀ ਆ, ਇਹ ਜਦੋਂ ਇਹਨੇ ਫੌਜ ਜੁਆਇਨ ਕਰਨੀ ਸੀ, ਇਹਨੂੰ ਮੈਂ ਪੜ੍ਹਾਉਂਦਾ ਹੁੰਦਾ ਸੀਗਾ। ਮੈਨੂੰ ਇੰਨਾ ਮਾਣ ਹੈ ਵੀ ਸਾਡਾ ਵੀ ਬੱਚਾ ਕੋਈ ਤੇ ਸਾਡੇ ਕੋਲ ਦੋ ਅੱਖਰ ਸਿੱਖ ਕੇ ਕਿਤੇ ਕਿਤੇ ਚਲੇ ਗਿਆ। ਇਹ ਸਾਡੇ, ਮੈਂ ਇੱਕ ਪ੍ਰਿੰਸੀਪਲ ਜਗਪਾਲ ਸਿੰਘ ਨੂੰ ਭੁੱਲ ਗਿਆ, ਇਹ ਸਾਡੇ ਪਰਮ ਮਿੱਤਰ ਆ ਜੀ। ਇਹ ਨਾਲ ਸਾਡੇ ਜਿਹੜੇ, ਤੁਸੀਂ ਮਾੜਾ ਜਿਹਾ ਦੱਸਿਓ ਨਾਂ ਜੀ, ਮਦਨ ਮਿਊਜ਼ਿਕ ਸੈਂਟਰ। ਨਹੀਂ ਨਹੀਂ, ਪਹਿਲਾਂ ਮਦਨ ਮਦਨ ਮਿਊਜ਼ਿਕ ਸੈਂਟਰ ਇਹਨਾਂ ਦਾ। ਉਹ ਜਦੋਂ ਵੀ ਇੱਥੇ ਹੁੰਦੇ, ਤੁਹਾਡੀ ਦੁਕਾਨ ਤੇ ਖੜ ਕੇ ਦੇਖਦੇ ਹੁੰਦੇ ਸੀ ਵੀ ਇਹ ਮਿਊਜ਼ਿਕ ਸੈਂਟਰ ਹੈ ਹੁੰਦੇ। ਮੈਂ ਤਾਂ ਪਿੰਡਾਂ 'ਚ ਲਾਊਡ ਸਪੀਕਰ ਹੀ ਸੁਣੇ ਹੈ, ਬੜਾ ਵਧੀਆ ਲੱਗਦਾ ਸੀਗਾ। ਤੁਹਾਡੀ ਸ਼ਕਲ ਤੋਂ ਅਮਿਤਾਭ ਬੱਚਨ ਵਰਗੀ ਸੀਗੀ, ਐਨ ਹਾਈਟ ਵੀ ਉਨੀ, ਵਾਲ ਵੀ ਉਦਾਂ ਦੇ ਸੀਗੇ ਤੁਹਾਡੇ ਹੈ। ਤੇ ਇਹਨੇ ਮੈਨੂੰ ਦੂਜੀ ਵਾਰ ਮਿਲਾਇਆ ਜੀ ਜਗਪਾਲ ਸਿੰਘ ਜੀ ਨੇ। ਔਰ ਸਾਡੇ ਪਿੰਡ ਤੋਂ ਆ ਇਹ ਸਾਡੇ ਜਰਨੈਲ ਸਿੰਘ ਦੇ ਬ੍ਰਦਰ ਆ। ਤੁਸੀਂ ਸਾਡੇ ਆਹ ਤਰਲੋਚਨ ਸਿੰਘ ਜੀ ਸਾਡੇ ਬੈਠੇ ਆ, ਜੇ ਉਹਨਾਂ ਨੂੰ ਨਾਂ ਲੈਣ ਲੱਗਾ ਤੇ ਮੈਨੂੰ ਕਾਫੀ ਦੇਰ ਲੱਗ ਜਾਣੀ ਹੈ। ਇਹਨੀ ਮੈਨੂੰ ਧੰਨਵਾਦ ਕਰਨਾ ਪਿਆ, ਧੰਨਵਾਦ। ਦੇਖੋ, ਸਾਡੇ ਜਿਹੜੇ ਚੀਫ ਗੈਸਟ ਆ, ਵੈਸੇ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਸੀਗਾ ਵੀ ਸਾਡੇ ਪਰਮਜੀਤ ਸਿੰਘ ਜੀ ਆ। ਵੈਸੇ ਇਹਨਾਂ ਨੂੰ ਪਤਾ ਵੀ ਇਹਨਾਂ ਦੇ ਕਜ਼ਨ ਆ। ਅੱਜ ਜਦੋਂ ਤੁਸੀਂ ਸੱਦ ਕੇ ਨਾ ਇੱਥੇ ਸੱਦ ਕੇ ਸਾਡੇ ਵੱਡੇ ਉਹ ਕਰ ਦਿੱਤਾ, ਬੜੱਪਣ ਕੀਤਾ ਜੀ ਹੈ। ਅਸੀਂ ਇਹ ਬੜਾ ਮਾਣ ਮਹਿਸੂਸ ਕਰਦੇ ਆ। ਇਸ ਕਰਕੇ ਤੁਸੀਂ ਜਿਹੜਾ ਆ ਇਹ ਕੀਤਾ ਕੰਮ ਨਾ ਪਰਉਪਕਾਰ ਆ। ਇਹ ਪਹਿਲਾਂ ਜਿਹੜਾ ਇਹ ਚੱਲਦਾ ਸੀਗਾ, ਭਾਈ ਭਾਈ ਕਨ੍ਹਈਆ ਜਿਹੜਾ ਸੀਗਾ, ਜਦੋਂ ਯੁੱਧ ਦੇ ਵਿੱਚ ਉਹ ਕਰਦੇ ਸੀਗੇ ਨਾ, ਗੁਰੂ ਗੋਬਿੰਦ ਸਿੰਘ ਨੇ ਜਿੰਨੀਆਂ ਲੜਾਈਆਂ ਲੜੀਆਂ ਤੇ ਉਹ ਜਿਹੜੇ ਹੈਗਾ ਉਹਨਾਂ ਨੂੰ ਪਹਿਲਾਂ ਡਾਕਟਰ ਕਹਿੰਦੇ ਸੀ। ਜਦੋਂ ਉਹਨੇ ਪੁੱਛਿਆ ਵੀ ਵੀ ਲੋਕ ਜਿਹੜੇ ਆਰਮੀ ਵਾਲੇ ਫੌਜ ਸੀਗੀ, ਉਹ ਦੂਸਰੇ ਵਾਲੇ ਵੀ ਕਹਿੰਦੇ ਵੀ ਜੀ ਅਸੀਂ ਤਾਂ ਇਹਨਾਂ ਨੂੰ ਇਹ ਕਹਿੰਦੇ ਅਸੀਂ ਤਾਂ ਮਾਰੀ ਜਾਂਦੇ ਇਹਨਾਂ ਨੂੰ, ਤੁਸੀਂ ਇਹਨਾਂ ਨੂੰ ਜ਼ਖਮੀ ਨੂੰ ਜਿਹੜੇ ਇਹਨਾਂ ਨੂੰ ਉਹ ਕਰਕੇ ਇਹਨਾਂ ਦੇ ਜ਼ਖਮ ਦੂਸਰਾ ਮਲਮ ਪੱਟੀ ਕਰਕੇ ਇਹਨਾਂ ਨੂੰ ਫੇਰ ਤੁਸੀਂ ਛੱਡਦਾ। ਉਹ ਕਹਿੰਦੇ ਮੈਨੂੰ ਤਾਂ ਕੋਈ ਹੋਰ ਦੀਂਹਦਾ ਹੀ ਨਹੀਂ ਤੁਹਾਤੋਂ ਸਿਵਾ।
ਗੁਰੂ ਕਾ ਇਹ ਵੀ ਮੈਨੂੰ ਸਾਰੇ ਜਦੋਂ ਪਿੰਡ ਆਉਣਾ ਬੜਾ ਮੱਤ ਆਦਰ ਮਾਣ ਸਤਿਕਾਰ ਦਿੰਦੇ ਨੇ। ਇਹ ਦੇਖੋ, ਜੇ ਸੁਸਾਇਟੀ ਸਾਨੂੰ ਆਦਰ ਮਾਣ ਦਿੰਦੀ ਹੈ, ਮੈਂ ਇਹਨਾਂ ਨੂੰ ਬਹੁਤ ਹੀ ਅ, ਇਹ ਵਧਾਈ ਦੇ ਪਾਤਰ ਨੇ, ਇਹਨਾਂ ਦਾ ਬਹੁਤ ਸਤਿਕਾਰ ਕਰਦਾ ਤੇ ਜਿੰਨਾ ਕੁ ਮੇਰੇ ਤੋਂ ਹੋ ਸਕਦਾ ਮੈਂ ਦਿਲੋਂ ਸੇਵਾ ਵੀ ਕੋਸ਼ਿਸ਼ ਕਰਦਾ ਕਿ ਇਹਨਾਂ ਦੀ ਇਸ ਸੁਸਾਇਟੀ ਲਈ ਉੱਧਰ ਜਿਹੜਾ ਸਾਡਾ ਲੈਂਗੁਏਜ ਡਿਪਾਰਟਮੈਂਟ ਦਾ ਐਕਟ ਹੈ, ਉਹਦੇ 'ਚ ਲਿਖਿਆ ਹੋਇਆ ਬਕਾਇਦਾ, ਉਹ ਲੈਂਗੁਏਜ ਡਿਪਾਰਟਮੈਂਟ ਚੈਕਿੰਗ ਵੀ ਕਰਦਾ। ਜੇ ਕੋਈ ਕੰਮ ਇੰਗਲਿਸ਼ ਕਰਦਾ ਪਾਇਆ ਜਾਂਦਾ ਜਾਂ ਕਿਸੇ ਹੋਰ ਪਾਇਆ ਜਾਂਦਾ ਤਾਂ ਉਹਨੂੰ ਚਾਰਜ ਸ਼ੀਟ ਵਗੈਰਾ, ਉਹਨੂੰ ਸਜ਼ਾ ਦੀ ਪ੍ਰੋਵੀਜ਼ਨ ਵੀ ਹੈਗੀ ਹੈ। ਸੈਕੰਡ, ਹੁਣ ਅਸੀਂ ਪਿੱਛੇ ਮੇਰੇ ਖਿਆਲ ਦੋ ਕੁ ਸਾਲ ਹੋ ਗਏ ਆ, ਅਸੀਂ ਬਕਾਇਦਾ ਸਾਰੇ ਡੀਸੀਜ਼ ਨੂੰ ਲੈਟਰ ਜਾਰੀ ਕਰਕੇ ਕਿਹਾ ਸੀ ਕਿ ਇੰਸ਼ੋਰ ਕਰੋ ਹਰ ਦੁਕਾਨ ਤੇ ਹਰ ਜਗ੍ਹਾ ਜਿਹੜਾ ਹੈਗਾ ਪੰਜਾਬੀ ਚ ਬੋਰਡ ਜ਼ਰੂਰ ਲੱਗਿਆ ਹੋਣਾ ਚਾਹੀਦਾ। ਜੇ ਇੰਗਲਿਸ਼ ਲੱਗਿਆ, ਨਾਲ ਪੰਜਾਬੀ ਵੀ ਲਿਖੀ ਲਿਖੀ ਹੋਣੀ ਚਾਹੀਦੀ ਹੈ, ਮੈਂਡੇਟਰੀ ਹੈ। ਐਕਟ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਤੁਸੀਂ ਜਿੱਥੇ ਵੀ ਕੋਈ ਬੋਰਡ ਲਾਣਾ, ਤੁਸੀਂ ਹਿੰਦੀ, ਇੰਗਲਿਸ਼ ਜੋ ਮਰਜ਼ੀ ਲਿਖੋ, ਪਰ ਪੰਜਾਬੀ 'ਚ ਵੀ ਨਾਲ ਲਿਖਿਆ ਹੋਣਾ ਚਾਹੀਦਾ। ਤੁਸੀਂ ਜੇ ਤੁਹਾਨੂੰ ਲੱਗਦਾ ਕਿ ਕਿਸੇ ਨੇ ਬੋਰਡ ਸਿਰਫ ਇੰਗਲਿਸ਼ 'ਚ ਹੀ ਲਾਇਆ ਜਾਂ ਹਿੰਦੀ 'ਚ ਲਾਇਆ, ਤੁਸੀਂ ਉਹਦੀ ਡੀਸੀ ਨੂੰ ਕੰਪਲੇਂਟ ਕਰ ਸਕਦੇ ਹੋ, ਉਹਦੇ ਅਗੇਂਸਟ ਐਕਸ਼ਨ ਹੋ ਸਕਦਾ। ਇਸ ਕਰਕੇ ਪੰਜਾਬੀ ਦੀ ਪੂਰੀ ਮਹੱਤਤਾ ਹੈ ਜੀ ਪੰਜਾਬ 'ਚ। ਉਹ ਕੋਈ ਮੰਨੇ ਨਾ ਮੰਨੇ ਵੱਖਰੀ ਗੱਲ ਹੈ, ਪਰ ਜੇ ਕਿਸੇ ਦਾ ਬੋਰਡ ਤੁਸੀਂ ਦੇਖ ਕੇ ਕਿਸੇ ਕੰਪਲੇਂਟ ਕਰਦੇ ਹੋ ਡੀਸੀ ਨੂੰ, ਤਾਂ ਉਹਨੂੰ ਬੋਰਡ ਚੇਂਜ ਕਰਨਾ ਪਊਗਾ, ਪੰਜਾਬੀ 'ਚ ਵੀ ਨਾਲ ਲਿਖਣਾ ਪਊਗਾ। ਹਰ ਬੋਰਡ ਜਿਹੜਾ ਵੀ ਪੰਜਾਬ 'ਚ ਲੱਗੂਗਾ, ਜਿਹੜਾ ਵੀ ਕੋਈ ਲਾਊਗਾ, ਉਹ 'ਚ ਪੰਜਾਬੀ ਲਿਖਣਾ ਜ਼ਰੂਰੀ ਹੈ। ਲਓ, ਪ੍ਰਾਈਵੇਟ ਸਕੂਲਸ ਦਾ ਐਕਟ ਹੈਗਾ, ਉਹਦੇ 'ਚ ਵੀ ਲਿਖਿਆ ਹੋਇਆ ਕਿ ਜੇ ਕੋਈ ਬੰਦਾ ਪ੍ਰਾਈਵੇਟ ਸਕੂਲ ਦਾ, ਏਡਡ ਸਕੂਲ ਦਾ ਪੰਜਾਬੀ ਨਹੀਂ ਪੜ੍ਹਾ ਰਿਹਾ, ਪਹਿਲੀ ਤੋਂ ਔਨ ਔਨਵਰਡ ਪੰਜਾਬੀ ਕੰਪਲਸਰੀ ਹੈਗੀ ਹੈ ਹਰ ਸਕੂਲ 'ਚ। ਜੇ ਉਹ ਨਹੀਂ ਪੜ੍ਹਾਉਂਦਾ, ਅਸੀਂ ਉਹਦੀ ਅਫੀਲੀਏਸ਼ਨ ਕੈਂਸਲ ਕਰ ਸਕਦੇ ਹਾਂ। ਸਾਡੇ ਕੋਲ ਐਕਟ ਪ੍ਰੋਵੀਜ਼ਨ ਹੈ, ਅਸੀਂ ਉਹਦੇ ਅਗੇਂਸਟ ਐਕਸ਼ਨ ਲੈ ਸਕਦੇ ਹਾਂ। ਜੇ ਤੁਹਾਨੂੰ ਕੋਈ ਲੱਗਦਾ ਤਾਂ ਸਾਨੂੰ ਕੰਪਲੇਂਟ ਤੁਸੀਂ ਕਰ ਸਕਦੇ ਹੋ, ਮੇਰੇ ਨਾਂ ਤੇ ਕੰਪਲੇਂਟ ਭੇਜ ਸਕਦੇ ਹੋ, ਅਸੀਂ ਉਹਦੇ ਅਗੇਂਸਟ ਐਕਸ਼ਨ ਲਵਾਂਗੇ, ਉਹਦਾ ਸਕੂਲ ਵੀ ਬੰਦ ਹੋ ਸਕਦਾ। ਹਾਂ, ਐਕਟ ਵਿੱਚ ਪ੍ਰੋਵੀਜ਼ਨ ਹੈ ਜੀ, ਹੰਡਰਡ ਪਰਸੈਂਟ ਇਹ ਹੈ ਕਿ ਤੁਸੀਂ ਪ- ਪਹਿਲੀ ਤੋਂ ਔਨਵਰਡ ਪੰਜਾਬੀ ਪੜ੍ਹਾਉਣੀ ਹੈ। ਸਾਡੇ ਕੋਲ ਕਈ ਅ, ਸਕੂਲ ਦੀਆਂ ਆਉਂਦੇ ਸੀਗੇ ਕਿ ਉਹਨਾਂ ਦੀ ਅ, ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ ਕਿ ਸਾਡੇ ਕੋਲ ਤਾਂ ਬਾਹਰਲੇ ਸਟੇਟਾਂ ਦੇ ਬੱਚੇ ਪੜ੍ਹਦੇ ਆ। ਸਾਨੂੰ ਇਸ ਗੱਲ ਨਾਲ ਕੋਈ ਲੈਣ ਦੇਣ ਨਹੀਂ, ਜੇ ਬਾਹਰ ਜਿਹਨੇ ਪੰਜਾਬ ਜਾ ਕੇ ਪੜ੍ਹਨਾ, ਉਹਨੂੰ ਪੰਜਾਬੀ ਪੜ੍ਹਨੀ ਪਊਗੀ, ਹਰ ਹਾਲਤ 'ਚ ਪੜ੍ਹਨੀ ਪਊਗੀ। ਦਸਵੀਂ ਤੱਕ ਪੰਜਾਬੀ ਕੰਪਲਸਰੀ ਹੈ, ਐਕਟ ਵਿੱਚ ਲਿਖਿਆ ਹੋਇਆ, ਉਹਦੇ ਅਗੇਂਸਟ ਅਸੀਂ ਐਕਸ਼ਨ ਲੈ ਸਕਦੇ ਹਾਂ। ਜੇ ਤੁਹਾਨੂੰ ਕੋਈ ਲੱਗਦਾ ਸਕੂਲ ਵਾਲਾ ਉਹ ਧੱਕਾ ਕਰਦਾ, ਪੰਜਾਬੀ ਨਹੀਂ ਪੜ੍ਹਾਉਂਦਾ, ਸਾਨੂੰ ਦੱਸੋ, ਅਸੀਂ ਉਹਦੇ ਅਗੇਂਸਟ ਐਕਸ਼ਨ ਲਵਾਂਗੇ। Thank you.
ਵੈਸੇ ਤਾਂ ਬੰਦੇ ਸਾਰੇ ਜਾਣਦੇ ਹੀ, ਫਿਰ ਵੀ ਮੈਂ ਥੋੜ੍ਹੀ ਜਾਣਕਾਰੀ ਦੇ ਦਿੰਦਾ ਤੁਹਾਨੂੰ। Garib Da Muh Guri Gul ਸੰਸਥਾ ਅਜਨੋਹਾ ਦੋ ਹਜ਼ਾਰ ਅਠਾਰਾਂ ਤੋਂ ਅਜਨੋਹਾ। ਬਾਕੀ ਸਾਡੀ ਸੰਸਥਾ ਦੇ ਮੈਂਬਰ ਡਾਕਟਰ ਸਾਹਿਬ।
ਇੱਕੋ ਗੱਲ ਕਹੀ ਸੀਗੀ ਯਾਰ ਵੀ ਜੇ ਤੁਸੀਂ ਕੁਝ ਬਣੋਗੇ ਤੇ ਬਣ ਜਾਓਗੇ, ਨਹੀਂ ਤਾਂ ਮੇਰੇ ਵਾਂਗੂ ਮੈਂ ਧੱਕੇ ਕਰ ਰਿਹਾ, ਖਾ ਰਿਹਾ, ਦਿਹਾੜੀਆਂ ਕਰ ਰਿਹਾ, ਤੁਸੀਂ ਵੀ ਇੱਦਾਂ ਹੀ ਕਰੋਗੇ। ਚਲੋ ਰੱਬ ਦੀ ਕਿਰਪਾ ਹੋਈ, ਫਾਦਰ ਸਾਹਿਬ ਦੀ ਗੱਲ ਨੂੰ ਲੜ ਬਣਿਆ। ਉਹ ਕਹਿੰਦੇ ਵੀ ਮੈਂ ਪੈਸੇ ਤੁਸੀਂ ਮਿਹਨਤ ਕਰਕੇ ਤੁਹਾਨੂੰ ਜਿੱਥੋਂ ਕਹੋਗੇ ਲਿਆ ਕੇ ਦਊਂਗਾ, ਪਰ ਜੇ ਤੁਸੀਂ ਕਹੋ ਕਿਸੇ ਮਾਸਟਰ ਦੀ ਮਿਹਨਤ ਕਰਕੇ ਸਾਨੂੰ ਪਾਸ ਕਰਦੇ, ਉਹ ਮੇਰੇ ਤੋਂ ਨਹੀਂ ਹੋਣਾ, ਉਹ ਤੁਸੀਂ ਕਰਨਾ, ਉਹ ਮੇਰੇ ਤੋਂ ਨਹੀਂ ਹੋਣਾ, ਤੁਸੀਂ ਪੜ੍ਹਾਈ ਕਰਨੀ ਹੈ, ਮੈਂ ਕਿਸੇ ਦੀ ਮਿਹਨਤ ਨਹੀਂ ਕਰਨੀ। ਰੱਬ ਦੀ ਇੱਡੀ ਕਿਰਪਾ ਹੋਈ, ਅਸੀਂ ਚਾਰੇ ਭਰਾ ਵੱਡੇ ਬ੍ਰਦਰ ਜਿਹਦਾ ਸਾਨੂੰ ਦੱਸਿਆ ਸੂਬੇਦਾਰ ਮੇਜਰ ਰਿਟਾਇਰ ਹੋਏ ਨੇ, ਛੋਟੇ ਸੀ ਐਚ ਡੀ ਰਿਟਾਇਰ ਹੋਏ ਨੇ ਦਰਬਾਨ ਸਿੰਘ ਜੀ, ਮੈਂ ਉਹਨਾਂ ਤੋਂ ਅਮ, ਅਮ, ਛੋਟਾ ਤੋਂ ਮੇਰੇ ਤੋਂ ਛੋਟੇ, ਅਸੀਂ ਚਾਰ ਬ੍ਰਦਰ ਚਾਰੇ ਸਰਵਿਸ ਕਰਦੇ ਹਾਂ ਤੇ ਸਾਡੇ ਦੋਨੇ ਦੇ ਘਰ ਵਾਲੀਆਂ ਵੀ ਸਰਵਿਸ ਕਰਦੇ ਆ। ਇਹਨਾਂ ਦੇ ਮਿਸਿਸ ਵੀ ਮਿਸਟਰਸ ਨੇ ਤੇ ਮੇਰੇ ਮਿਸਿਸ ਪ੍ਰਿੰਸੀਪਲ ਰਿਟਾਇਰ ਹੋਏ ਨੇ ਹੁਣੀ। ਤੇ ਮਤਲਬ ਬੜੀ ਰੱਬ ਦੀ ਕਿਰਪਾ ਆ। ਜੇ ਤੁਸੀਂ ਨੀਤ ਸਿੱਧੀ ਰੱਖ ਕੇ ਚੱਲੋਗੇ ਨਾ ਜੀ, ਤੇ ਕੋਈ ਤੁਹਾਨੂੰ ਤੁਹਾਡੇ ਰਾਹ 'ਚ ਕੋਈ ਅੜਚਣਾਂ ਨਹੀਂ ਆਉਣਗੀਆਂ, ਤਾਂ ਆਪਣੇ ਆਪ ਦੂਰ ਹੁੰਦੀਆਂ ਜਾਣਗੀਆਂ। ਅੱਜ ਕੱਲ੍ਹ ਗਰੀਬੀ ਗਰੀਬੀ ਕਹਿੰਦੇ, ਕੋਈ ਨਹੀਂ ਗਰੀਬੀ, ਇਹ ਤਾਂ ਹੁਣ ਜੋ ਰੱਬ ਨੇ ਜਿੱਥੇ ਪੈਦਾ ਕੀਤਾ, ਜਿੱਦਾਂ ਦੇ ਸਰਕਮਸਟੈਂਸ ਉੱਦਾਂ ਦੇ ਰਹਿਣਾ, ਤੁਸੀਂ ਉਹਨੂੰ ਤਾਂ ਚੇਂਜ ਨਹੀਂ ਆਪਾਂ ਕਰ ਸਕਦੇ।
ਪਰ ਹੁਣ ਜੇ ਅਸੀਂ ਕਹੀਏ ਵੀ ਪੜ੍ਹਾਈ ਦੇ ਰਸਤੇ 'ਚ ਜਾਂ ਤੁਹਾਨੂੰ ਕੋਈ ਅੱਗੇ ਵਧਣ ਤੋਂ ਰੋਕ ਲਓ, ਗਰੀਬੀ ਉਹ ਰੋਕ ਨਹੀਂ ਸਕਦੀ। ਅਸੀਂ ਕਹਿੰਦੇ ਹਾਂ, ਅਸੀਂ ਕੱਲ੍ਹ ਨਗਰ ਕੀਰਤਨ ਸਾਰੇ ਪਿੰਡ 'ਚ ਮੁਹੱਲੇ 'ਚ ਗਿਆ ਸੀਗਾ ਵੀ ਜੇ ਕਿਸੇ ਦੇ ਬੱਚੇ ਨੂੰ ਕੋਈ ਲੋੜ ਹੈ ਤਾਂ ਸਾਨੂੰ ਦੱਸੋ, ਜਿੰਨੀ ਕੁ ਤਿਲ ਫੁੱਲ ਸੇਵਾ ਅਸੀਂ ਕਰ ਸਕਦੇ ਜ਼ਰੂਰ ਕਰਾਂਗੇ ਅਸੀਂ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਜਿਹੜੇ ਆਪਾਂ ਅੱਛੇ ਪਰਿਵਾਰ ਹੈਗੇ ਨੇ ਸਾਰੇ, ਆਪਣੇ ਚੋਂ ਕੁਛ ਨਾ ਕੁਛ ਕਿਸੇ ਨਾ ਕਿਸੇ ਬੱਚੇ ਦੀ ਕੋਈ ਜ਼ਰੂਰ ਸੇਵਾ ਕਰੋ, ਜਿੱਥੇ ਆਪਾਂ ਕਰ ਸਕਦੇ ਹਾਂ ਉਹਨੂੰ ਅੱਗੇ ਵਧਣ ਦਾ ਮੌਕਾ ਦਿਓ, ਤਾਂ ਕਿ ਤੁਹਾਡੇ ਬੱਚੇ, ਇੱਕ ਪੜ੍ਹਾਈ ਇਹੋ ਜਿਹਾ ਹਥਿਆਰ ਹੈ, ਉਹ ਤੁਹਾਡੀ ਹਰ ਜਿਹੜੀ ਜਿਹੜੀ ਸਮੱਸਿਆ ਹੱਲ ਕਰ ਸਕਦਾ। ਤੁਸੀਂ ਪੜ੍ਹਾਈ ਨਾਲ ਵੱਡੇ ਤੋਂ ਵੱਡੀਆਂ ਮੰਜ਼ਿਲਾਂ ਸਰ ਕਰ ਸਕਦੇ ਹੋ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਨਸ਼ਿਆਂ ਤੋਂ ਦੂਰ ਰੱਖੋ। ਆਪਾਂ ਕੀ ਕਹਿੰਦੇ, ਮੈਂ ਤਿੰਨ ਚਾਰ ਜਗ੍ਹਾ ਐਸਡੀਐਮ ਰਿਹਾ, ਐਸਡੀਐਮ ਖਮਾਣੋ, ਐਸਡੀਐਮ ਚਮਕੌਰ ਸਾਹਿਬ, ਲਾਸਟ ਮੇਰੀ ਪੋਸਟਿੰਗ ਐਸਡੀਐਮ ਚਮਕੌਰ ਸਾਹਿਬ ਸੀ, ਮੈਂ ਸੀਐਮ ਦੀ ਇਲੈਕਸ਼ਨ ਕਰਾਈ ਉੱਥੇ। ਆਪਾਂ ਵੇਖਦੇ ਹਾਂ ਪੰਜਾਬ 'ਚ ਹੱਲੇ ਵੀ ਗਰੀਬੀ ਹੈਗੀ ਹੈ। ਕਈ ਵਾਰੀ ਹੁੰਦਾ ਕਿ ਸਾਡਾ ਬੱਚਾ ਕੋਈ ਸੁਸਾਇਟੀ ਦੇ ਕਿਸੇ ਪਰਿਵਾਰ ਦਾ ਬੱਚਾ ਕੋਈ ਨਸ਼ਾ ਕਰਨ ਲੱਗ ਗਿਆ, ਅਸੀਂ ਸੋਚਦੇ ਹਾਂ ਯਾਰ ਜੇ ਅਸੀਂ ਕਿਤੇ ਗੱਲ ਕਰਾਂਗੇ, ਦੱਸਾਂਗੇ ਤੇ ਉਹ ਪਰਿਵਾਰ ਸਾਡੇ ਗਲ ਪਊਗਾ। ਯਾਰ ਇੱਕ ਵਾਰੀ ਤੁਹਾਡੇ ਗਲ ਤਾਂ ਜ਼ਰੂਰ ਪੈ ਜਾਊਗਾ, ਉਹ ਪੈ ਜਾਵੇ ਠੀਕ ਹੈ, ਕਿ ਉਹਨੂੰ ਲੱਗੂ ਯਾਰ ਮੇਰੇ ਪਰਿਵਾਰ ਦੇ ਬੱਚੇ ਦੀ ਬੇਇੱਜ਼ਤੀ ਹੋਈ ਨੇ, ਸੁਸਾਇਟੀ ਆਊਟ ਕਰਤਾ। ਪਰ ਜਿਹੜੇ ਕੱਲ੍ਹ ਨੂੰ ਬੱਚਾ ਸੁਧਰ ਜਾਊਗਾ, ਉਹੀ ਪਰਿਵਾਰ ਤੁਹਾਡਾ ਆ ਕੇ ਧੰਨਵਾਦ ਕਰੂਗਾ, ਤੁਹਾਨੂੰ ਉਹ ਜਿਹੜਾ ਮੈਂਟਲ ਸਕੂਨ ਮਿਲੂਗਾ ਉਹਦਾ ਕੋਈ ਮੁੱਲ ਨਹੀਂ ਹੋਊਗਾ, ਉਹ ਤੁਸੀਂ ਕਿਸੇ ਪੈਸੇ ਨਾਲ ਨਹੀਂ ਖਰੀਦ ਸਕਦੇ। ਮੈਨੂੰ ਇੱਦਾਂ ਦੇ ਕਾਫੀ ਮੌਕੇ ਮਿਲੇ ਕਿ ਪਰਿਵਾਰਾਂ 'ਚ ਬੱਚੇ ਜਿਹੜੇ ਨਸ਼ੇ ਕਰਦੇ, ਮਾਂ ਪਿਓ ਨੂੰ ਕੁੱਟਦੇ, ਮਾਰਦੇ ਕੁੱਟਦੇ ਬਹੁਤ ਸੀਗੇ। ਅਸੀਂ ਉਹ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਏ, ਉਹ ਬੱਚੇ ਮੁੜ ਕੇ ਸੁਸਾਇਟੀ 'ਚ ਆਏ, ਉਹ ਬੱਚੇ ਮੈਨੂੰ ਮਿਲਦੇ, ਗੋਡੀਆਂ ਲਾ ਕੇ ਮਿਲਦੇ ਆ। ਜਿਹੜੀ ਉਹ ਤੁਹਾਨੂੰ ਖੁਸ਼ੀ ਮਿਲਦੀ ਹੈ ਨਾ ਵੀ ਤੁਸੀਂ ਜੇ ਕੁਛ ਦਾ ਕੋਈ ਭਲਾ ਕੀਤਾ, ਤੁਹਾਡੇ ਕਰਕੇ ਇਸ ਬੱਚੇ ਦੀ ਜ਼ਿੰਦਗੀ ਸੁਧਰੀ, ਉਹ ਤੁਹਾਨੂੰ ਉਹ ਸਕੂਨ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ। ਇਸ ਕਰਕੇ ਪਲੀਜ਼ ਪਲੀਜ਼ ਸੁਸਾਇਟੀ ਲਈ ਕੁਛ ਨਾ ਕੁਛ ਜ਼ਰੂਰ ਕਰੋ। ਕੋਈ ਗੱਲ ਨਹੀਂ, ਇੱਕ ਜੇ ਤੁਹਾਡੀ ਕੋਈ ਕ੍ਰਿਟਿਸਾਈਜ਼ ਵੀ ਕਰਦਾ, ਹੁਣ ਹੋ ਸਕਦਾ ਖਾਲਸੇ ਦੇ ਦਸ ਬੰਦੇ ਪੰਦਰਾਂ ਕ੍ਰਿਟਿਸਾਈਜ਼ ਵੀ ਕਰਦੇ ਹੁਣ, ਕਰੀ ਜਾਣ ਦਿਓ ਜੀ, ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਵਧੀਆ ਸੇਵਾ ਕਰਦੇ ਹੋ ਕੋਈ ਫਰਕ ਨਹੀਂ ਪੈਂਦਾ। ਹੁਣ ਮੈਂ ਉੱਥੇ ਡਾਇਰੈਕਟਰ ਸਕੂਲ ਨੂੰ ਲੱਗਿਆ ਹਾਂ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਪਣਾ ਹੰਡਰਡ ਪਰਸੈਂਟ ਕੰਮ ਠੀਕ ਰੱਖਾਂ, ਪਰ ਫਿਰ ਵੀ ਤੁਹਾਨੂੰ ਕੁਛ ਨਾ ਕੁਛ ਤਾਂ ਕ੍ਰਿਟਿਸਾਈਜ਼ ਕਰਦੇ ਹੀ ਹੋਣਗੇ, ਕਰੀ ਜਾਣ ਦਿਓ ਜੀ, ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਸਿੱਧੇ ਰਸਤੇ ਚੱਲਦੇ ਹੋ, ਤੁਹਾਡੀ ਮਨਸ਼ਾ ਠੀਕ ਹੈ, ਤੁਹਾਡਾ ਦਿਲ ਸਾਫ਼ ਹੈ, ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਤੁਸੀਂ ਕੋਈ ਤੁਹਾਨੂੰ ਕੋਈ ਬਾਹਰਲੀ ਕਮਾਈ ਦੀ ਤੁਹਾਨੂੰ ਨਜ਼ਰ ਹੈ ਹੀ ਨਹੀਂ, ਤੁਸੀਂ ਉੱਧਰ ਸੋਚਦੇ ਨਹੀਂ, ਤੇ ਫਿਰ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਇਸ ਕਰਕੇ ਪਲੀਜ਼ ਆਪਣੀ ਸੁਸਾਇਟੀ ਲਈ ਕੁਛ ਨਾ ਕੁਛ ਜ਼ਰੂਰ ਕਰੋ, ਤਿਲ ਫੁੱਲ ਸੇਵਾ ਜ਼ਰੂਰ ਖਾਲਸਾ ਜੀ ਨੂੰ ਦਿਓ, ਇਹਨਾਂ ਦੇ ਹੱਥ ਮਜ਼ਬੂਤ ਕਰੋ, ਇਹਨਾਂ ਨੂੰ ਫਾਈਨੈਂਸ਼ੀਅਲ ਠੀਕ ਰੱਖੋ। ਖਾਲਸਾ ਜੀ, ਬਿਨਾਂ ਝਿਜਕ ਤੁਸੀਂ ਵੀ ਗਰੁੱਪ 'ਚ ਆਪਣੇ ਮੈਸੇਜ ਪਾ ਦਿਆ ਕਰੋ ਵੀ ਭਾਈ ਹੁਣ ਇਸ ਵੇਲੇ ਹੋਰ ਪੈਸੇ ਦੀ ਲੋੜ ਹੈ, ਅਸੀਂ ਆਹ ਕੰਮ ਕਰਨਾ, ਅਸੀਂ ਜ਼ਰੂਰ ਤੁਹਾਡੀ, ਮੈਂ ਸਾਰੇ ਜਿਹੜੇ ਮੈਂਬਰ ਨੇ ਜਿੱਥੇ ਤੁਸੀਂ ਐਡ ਕੀਤੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਤੁਹਾਡੀ ਜ਼ਰੂਰ ਤੁਹਾਡੀ ਹਰ ਜਿਹੜੀ ਕੋਸ਼ਿਸ਼ ਜਿਹੜੀ।